ਠੀਕ ਠਾਕ ਹੋ? ਉਹ ਯਾਰ ਰੁਕ ਜਾਓ ਯਾਰ, ਕੀ ਕਰਦੇ ਤੁਸੀਂ? ਇਧਰ ਆ, ਲੱਗ ਗਿਆ, ਇਧਰ ਆ। ਗੁਰੂ ਸਾਹਿਬ ਨੇ ਜਿਹੜੀ ਚੀਜ਼ ਤੋਂ ਮਨਾ ਕੀਤਾ ਵੀ ਰੰਗਾਂ ਨਾਲ ਨਹੀਂ ਖੇਡਣਾ, ਤੁਸੀਂ ਕਿਉਂ ਖੇਡ ਰਹੇ ਹੋ? ਦੱਸ ਮੈਨੂੰ। ਬਾਈ ਜੀ, ਕੁਝ ਕਹਿਣਾ ਚਾਹੋਗੇ? ਪਰ ਗੁਰੂ ਸਾਹਿਬ ਨੇ ਤੇ ਸਾਨੂੰ ਰੰਗ ਖੇਡਣ ਤੇ ਤੇ ਉਹਨਾਂ ਨੇ ਕਿਹਾ ਹੀ ਨਹੀਂ, ਰੰਗ ਖੇਡਣ ਤੋਂ ਤਾਂ ਉਹਨਾਂ ਮਨਾ ਕੀਤਾ।
ਅਸੀਂ ਆਪਣੀ ਖੁਸ਼ੀ ਲਈ ਖੇਡ ਰਹੇ ਹਾਂ, ਸਾਨੂੰ ਖੁਸ਼ੀ ਹੈ।
ਨਹੀਂ, ਖੁਸ਼ੀ ਲਈ ਖੇਡੋ, ਬਹੁਤ ਵਧੀਆ ਗੱਲ ਆ, ਪਰ ਲੱਗਦਾ ਨਹੀਂ ਸੀ ਵੀ ਸਾਨੂੰ ਅੱਜ ਦੀਵਾਨਾਂ ਵਿੱਚ ਬੈਠ ਕੇ ਸਾਡੀਆਂ ਬੱਚੀਆਂ ਨੂੰ ਦੱਸਣਾ ਚਾਹੀਦਾ ਸੀ।
ਹਾਂਜੀ, ਅਸੀਂ ਅੱਜ ਇੱਕੀ ਦੇ ਇੱਕੀ ਦੇ ਇੱਕੀ ਤਰੀਕ ਦੇ ਅਸੀਂ ਦੀਵਾਨਾਂ ਵਿੱਚ ਹੀ ਬੈਠੇ ਹੋਏ ਹਾਂ, ਅੱਜ ਹੀ ਬਾਹਰ ਆਏ ਹੋਏ ਹਾਂ।
ਪੰਜ ਪਿਆਰੇ ਪਾਰਕ ਦੇ ਵਿੱਚ ਮੌਜੂਦ ਆ ਤੇ ਗੱਲਬਾਤ ਕਰਾਂਗੇ ਆਪਾਂ। ਨੌਜਵਾਨ ਤੁਸੀਂ ਦੇਖ ਸਕਦੇ ਹੋ ਵੀ ਹੋਲੀ ਦੇ ਰੰਗ ਵਿੱਚ ਪੂਰੀ ਤਰ੍ਹਾਂ ਰੰਗੇ ਹੋਏ ਨੇ। ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ। ਬਾਈ ਜੀ, ਕੀ ਹਾਲ ਚਾਲ? ਕਿਹੜੇ ਪਿੰਡ ਤੋਂ ਆਏ ਹੋ?
ਖੋਜਕੀਪੁਰ ਤੋਂ ਸਰ।
ਹਾਂਜੀ, ਖੋਜਕੀਪੁਰ।
ਖੋਜਕੀਪੁਰ ਤੋਂ, ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਤਰਨਤਾਰਨ ਤਹਿਸੀਲ।
ਕਿੱਥੇ, ਕਿਹੜੇ ਜ਼ਿਲ੍ਹਾ? ਜ਼ਿਲ੍ਹਾ ਤਰਨਤਾਰਨ। ਅਸੀਂ ਵੀ ਤਰਨਤਾਰਨ ਵਾਲੇ ਹੀ ਆ।
ਠੀਕ ਹੈ ਸਰ।
ਹੋਰ ਬਾਈ ਜੀ, ਠੀਕ ਠਾਕ ਹੋ? ਉਹ ਯਾਰ ਰੁਕ ਜਾਓ ਯਾਰ, ਕੀ ਕਰਦੇ ਤੁਸੀਂ? ਇਧਰ ਆ, ਲੱਗ ਗਿਆ, ਇਧਰ ਆ।
ਉਹਨੇ ਉਹਨੇ ਪਾਇਆ।
ਗੁਰੂ ਸਾਹਿਬ ਨੇ ਜਿਹੜੀ ਚੀਜ਼ ਤੋਂ ਮਨਾ ਕੀਤਾ ਵੀ ਰੰਗਾਂ ਨਾਲ ਨਹੀਂ ਖੇਡਣਾ, ਤੁਸੀਂ ਕਿਉਂ ਖੇਡ ਰਹੇ ਹੋ? ਦੱਸ ਮੈਨੂੰ। ਬੋਲੋ ਬੋਲੋ, ਐਨ ਮੂੰਹ ਕਰਕੇ।
ਸ਼ੌਕ ਹੈ
ਸ਼ੌਂਕ ਇਹਦਾ ਹੋਇਆ। ਹੋਲੇ ਮਹੱਲੇ ਦਾ ਕੀ ਸੰਬੰਧ ਸੀ ਗੁਰੂ ਸਾਹਿਬ ਦੇ ਨਾਲ?
ਹੋਲੇ ਮੁਹੱਲੇ ਦਾ।
ਗੁਰੂ ਸਾਹਿਬ ਦੇ ਨਾਲ ਹੋਲੇ ਮਹੱਲੇ ਦਾ ਕੀ ਸੰਬੰਧ ਸੀ ਪਤਾ? ਪੰਜ ਪਿਆਰੇ ਕੌਣ ਸੀ ਪਤਾ?
ਹਾਂਜੀ।
ਕੌਣ ਸੀ ਪੰਜ ਪਿਆਰੇ? ਦੱਸੋ, ਨਾਂ ਦੱਸਿਓ। ਪੰਜਾਂ ਪਿਆਰਿਆਂ ਦੇ ਨਾਂ ਦੱਸੋ। ਪੰਜਾਂ ਪਿਆਰਿਆਂ ਦੇ ਨਾਂ ਤੇ ਦੱਸ ਜਾ ਹੁਣ। ਤੁਸੀਂ ਦੇਖ ਸਕਦੇ ਹੋ ਕਿ ਗੁਰੂ ਸਾਹਿਬ ਨੇ ਜਿਹੜੀਆਂ ਚੀਜ਼ਾਂ ਤੋਂ ਸਾਨੂੰ ਮਨਾ ਕੀਤਾ ਸੀ, ਅੱਜ ਵੀ ਉਹ ਇਹੋ ਕੁਝ ਹੋ ਰਿਹਾ। ਗੁਰੂ ਸਾਹਿਬ ਨੇ ਬਿਲਕੁਲ ਰੰਗਾਂ ਦੇ ਨਾਲ ਖੇਡਣਾ ਮਨਾ ਕੀਤਾ, ਕਿਉਂਕਿ ਹੋਲੇ ਮਹੱਲੇ ਦਾ ਗੁਰੂ ਰੰਗਾਂ ਦੇ ਨਾਲ ਖਾਲਸੇ ਦਾ ਕੋਈ ਸੰਬੰਧ ਨਹੀਂ। ਇਹਨਾਂ ਨੌਜਵਾਨਾਂ ਨੂੰ ਕੁਝ ਵੀ ਪਤਾ ਨਹੀਂ, ਪਰ ਅੱਜ ਲੋੜ ਸੀ ਇਹਨਾਂ ਜੋ- ਨੌਜਵਾਨਾਂ ਨੂੰ ਸਮਝਾਉਣ ਦੀ ਕਿ ਅ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਅੱਜ ਇਹਨਾਂ ਨੂੰ ਲੋੜ ਸੀ ਦੀਵਾਨਾਂ ਵਿੱਚ ਬੈਠ ਕੇ ਗੁਰੂ ਦਾ ਜਸ ਸੁਣਨ ਦੀ। ਅੱਜ ਇਹਨਾਂ ਨੂੰ ਲੋੜ ਸੀ ਗੁਰਬਾਣੀ ਦਾ ਕੀਰਤਨ ਸੁਣਨ ਦੀ। ਬਾਈ ਜੀ, ਕੁਝ ਕਹਿਣਾ ਚਾਹੋਗੇ? ਸੋ ਅ, ਅੱਜ ਲੋੜ ਸੀ ਇਹਨਾਂ ਵੀਰਾਂ ਨੂੰ ਕਿ ਇਹਨਾਂ ਨੂੰ ਪਿਆਰ ਦੇ ਨਾਲ ਸਮਝਾ ਕੇ ਇਹਨਾਂ ਨੂੰ ਦੀਵਾਨ ਦੇ ਵਿੱਚ ਬਿਠਾਇਆ ਜਾਂਦਾ। ਅੱਜ ਜ਼ਰੂਰਤ ਸੀ ਸਾਡੀ ਸਿੱਖੀ ਨੂੰ ਬਚਾਉਣ ਦੀ। ਜਿਹੜੀ ਚੀਜ਼ਾਂ ਤੋਂ ਗੁਰੂ ਸਾਹਿਬ ਨੇ ਮਨਾ ਕੀਤਾ, ਅਸੀਂ ਉਹ ਜਾਣ ਬੁੱਝ ਕੇ ਕਿਉਂ ਕਰਦੇ ਆ? ਸੋ ਅੱਜ ਦੀ ਵੀਡੀਓ ਪਾਰਕ ਦੇ ਵਿੱਚੋਂ ਤੁਹਾਨੂੰ ਦਿਖਾ ਰਿਹਾ, ਕੁਝ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ। ਸਟਾਪ ਕਰ ਲਾ। ਰਈਏ ਤੋਂ ਆਏ ਹੋ ਤੇ ਇਹ ਹੋਲੀ ਖੇਡ ਰਹੇ ਹੋ?
ਹਾਂਜੀ, ਹੋਲਾ ਮਹੱਲਾ ਖੇਡਦੇ ਪਏ, ਸਿੱਖਾਂ ਦਾ ਹੋਲਾ ਮਹੱਲਾ ਜੀ।
ਹੋਲਾ ਮਹੱਲਾ ਖੇਡ ਨਹੀਂ, ਸਿੱਖਾਂ ਦਾ ਤਾਂ ਹੋਲਾ ਮਹੱਲਾ ਹੈ, ਪਰ ਗੁਰੂ ਸਾਹਿਬ ਨੇ ਤੇ ਸਾਨੂੰ ਰੰਗ ਖੇਡਣ ਤੇ ਤੇ ਉਹਨਾਂ ਨੇ ਕਿਹਾ ਹੀ ਨਹੀਂ, ਰੰਗ ਖੇਡਣ ਤੋਂ ਤਾਂ ਉਹਨਾਂ ਮਨਾ ਕੀਤਾ।
ਅਸੀਂ ਆਪਣੀ ਖੁਸ਼ੀ ਲਈ ਖੇਡ ਰਹੇ ਹਾਂ, ਸਾਨੂੰ ਖੁਸ਼ੀ ਹੈ।
ਨਹੀਂ, ਖੁਸ਼ੀ ਲਈ ਖੇਡੋ, ਬਹੁਤ ਵਧੀਆ ਗੱਲ ਆ, ਪਰ ਲੱਗਦਾ ਨਹੀਂ ਸੀ ਵੀ ਸਾਨੂੰ ਅੱਜ ਦੀਵਾਨਾਂ ਵਿੱਚ ਬੈਠ ਕੇ ਸਾਡੀਆਂ ਬੱਚੀਆਂ ਨੂੰ ਦੱਸਣਾ ਚਾਹੀਦਾ ਸੀ।
ਹਾਂਜੀ, ਅਸੀਂ ਅੱਜ ਇੱਕੀ ਦੇ ਇੱਕੀ ਦੇ ਇੱਕੀ ਤਰੀਕ ਦੇ ਅਸੀਂ ਦੀਵਾਨਾਂ ਵਿੱਚ ਹੀ ਬੈਠੇ ਹੋਏ ਹਾਂ, ਅੱਜ ਹੀ ਬਾਹਰ ਆਏ ਹੋਏ ਹਾਂ।
ਹਾਂ, ਨਹੀਂ, ਗੁਰੂ ਸਾਹਿਬ ਨੇ ਰੰਗ ਖੇਡਣ ਤੋਂ ਬਿਲਕੁਲ ਮਨਾ ਕੀਤਾ, ਤੁਸੀਂ ਕਿਉਂ ਖੇਡ ਰਹੇ ਹੋ?
ਪਰ ਸੋਚਿਆ ਖੇਡ ਰਹੇ ਹਾਂ, ਅਸੀਂ ਆਪਣੀ ਖੁਸ਼ੀ ਲਈ ਖੇਡ ਰਹੇ ਹਾਂ, ਅਸੀਂ ਖੁਸ਼ੀ ਮਨਾ ਰਹੇ ਹਾਂ।
ਖੁਸ਼ੀ ਇਹ ਇਹ ਕਿਹੜੀ ਖੁਸ਼ੀ? ਜਿਹੜੀ ਚੀਜ਼ ਤੋਂ ਗੁਰੂ ਸਾਹਿਬ ਮਨਾ ਕਰਦੇ, ਆਪਾਂ ਉਹਦੇ ਉਲਟ ਚੱਲਾਂਗੇ।
ਬੋਲਿਓ ਜਰਾ। ਸੋ ਤੁਸੀਂ ਦੇਖ ਸਕਦੇ ਹੋ ਕਿ ਭੈਣਾਂ ਰੰਗ ਨਾਲ ਖੇਡ ਰਹੀਆਂ, ਪਰ ਗੁਰੂ ਸਾਹਿਬ ਨੇ ਇਹਨਾਂ ਚੀਜ਼ਾਂ ਤੋਂ ਮਨਾ ਕੀਤਾ। ਅਸੀਂ ਅ, ਕੋਸ਼ਿਸ਼ ਕਰਦੇ ਹਾਂ ਵੀ ਜਿਹੜੀਆਂ ਚੀਜ਼ਾਂ ਤੋਂ ਗੁਰੂ ਸਾਹਿਬ ਨੇ ਸਾਨੂੰ ਰੋਕਿਆ ਸੀ, ਉਹ ਲੋਕਾਂ ਦੇ ਸਾਹਮਣੇ ਲਿਆਂਦੀਆਂ ਜਾਣ। ਤੁਸੀਂ ਵੇਖ ਸਕਦੇ ਹੋ ਕਿ ਅੱਜ ਵੀ ਤਸਵੀਰ ਦਿਖਾ ਦਿਓ ਕਰੀ ਕਿ ਪੂਰੀ ਤਰ੍ਹਾਂ ਰੰਗ ਦੇ ਵਿੱਚ ਲਪੇਟੇ ਹੋਏ ਨੇ, ਇੱਕ ਦੂਜੇ ਨੂੰ ਰੰਗ ਲਗਾ ਕੇ ਅ, ਖੇਡਿਆ ਜਾ ਰਿਹਾ। ਅੱਜ ਜਿਸ ਤਰ੍ਹਾਂ ਹੁਣ ਆ ਬੱਚਿਆਂ ਦੇ ਨਾਲ ਰੰਗ ਪਾਇਆ ਜਾ ਰਿਹਾ, ਅੱਖਾਂ ਦੇ ਵਿੱਚ ਅਗਰ ਰੰਗ ਪੈਂਦਾ ਹੈ ਤਾਂ ਉਹਦਾ ਨੁਕਸਾਨ ਵੀ ਹੋ ਸਕਦਾ ਹੈ। ਗੁਰੂ ਸਾਹਿਬ ਨੇ ਹੋਲਾ ਮਹੱਲਾ ਬਣਾਇਆ ਕਿਉਂ ਸੀ, ਇਹ ਵੀ ਜਾਣਨਾ ਬਹੁਤ ਜ਼ਰੂਰੀ ਹੈ ਸਾਡੇ ਵਾਸਤੇ। ਗੁਰੂ ਸਾਹਿਬ ਨੇ ਹੋਲਾ ਮਹੱਲਾ ਬਣਾਇਆ ਸੀ ਕਿ ਮੇਰਾ ਖਾਲਸਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਵੇਗਾ, ਆਪਣੇ ਅ, ਸ਼ਸਤਰ ਵਿੱਦਿਆ ਦੇ ਨਾਲ ਜੌਹਰ ਦਿਖਾਏਗਾ। ਜਿਹੜੇ ਸ਼ਸਤਰ ਵਿੱਦਿਆ ਦੇ ਵਿੱਚ ਜੇਤੂ ਕਰਾਰ ਦਿੱਤੇ ਜਾਂ- ਜਾਂਦੇ ਸਨ, ਗੁਰੂ ਸਾਹਿਬ ਉਹਨਾਂ ਨੂੰ ਵੱਡੇ ਵੱਡੇ ਇਨਾਮ ਦਿਆ ਕਰਦੇ ਸਨ। ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਗੁਰੂ ਸਾਹਿਬ ਨੇ ਹੋਲੇ ਹੋਲੀ ਤੋਂ ਹੋਲਾ ਮਹੱਲਾ ਬਣਾਇਆ ਸੀ। ਹੋਲੀ ਦਾ ਮਤਲਬ ਹੈਗਾ ਸੀ ਮਹੱਲਾ ਖੇਡਣਾ, ਸ਼ਸਤਰ ਵਿੱਦਿਆ ਕਰਤੱਵ ਦਿਖਾਉਣੇ ਆਪਣੇ ਤੇ, ਪਰ ਅਸੀਂ ਨਹੀਂ ਮੰਨਦੇ। ਅੱਜ ਵੀ ਉਸੇ ਹੀ ਤਰ੍ਹਾਂ ਅਸੀਂ ਰੰਗਾਂ ਦੇ ਨਾਲ ਖੇਡ ਰਹੇ ਹਾਂ। ਇਹ ਸਾਡਾ ਕਨਸੈਪਟ ਨਹੀਂ ਸੀ, ਗੁਰੂ ਸਾਹਿਬ ਨੇ ਇਹਨਾਂ ਚੀਜ਼ਾਂ ਤੋਂ ਮਨਾ ਕੀਤਾ ਸੀ। ਨਾਲ ਨੌਜਵਾਨ ਜੁਗਰਾਜ ਸਿੰਘ ਜੀ ਜੁੜੇ ਨੇ, ਆਪਾਂ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਕਿਵੇਂ ਦੇਖਦੇ ਹੋ ਕਿ ਨੌਜਵਾਨ ਅਜੇ ਵੀ ਰੰਗਾਂ ਦੇ ਨਾਲ ਖੇਡ ਰਹੇ ਨੇ? ਗੁਰੂ ਸਾਹਿਬ ਨੇ ਇਹਨਾਂ ਚੀਜ਼ਾਂ ਤੋਂ ਮਨਾ ਕੀਤਾ ਸੀ।
ਗੁਰੂ ਸਾਹਿਬ ਨੇ ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹੋਣਾ ਨੇ ਤੇ ਇਸ ਧਰਤੀ ਤੇ ਬਹੁਤ ਜਿਹੜੇ ਕੌਤਕ ਰਚਾਏ ਨੇ। ਉਹਨਾਂ ਤੇ ਸਾਨੂੰ ਇਸ ਕਰਕੇ ਸਮਝਾਇਆ ਸੀ ਵੀ ਜਿਹੜੀ ਦੂਸਰੀ ਸੰਗਤ ਹੋਲੀ ਖੇਡਦੀ ਹੈ ਤੇ ਖਾਲਸੇ ਵਾਸਤੇ ਹੋਲਾ ਬਣਾਇਆ ਹੈ ਕਿ ਖਾਲਸਾ ਜਿਹੜਾ ਸੱਜ ਕੇ ਸ਼ਸਤਰ ਵਿੱਦਿਆ ਪਾ ਕੇ ਤੋ ਜੋ ਮਹੱਲਾ ਖੇਡੇਗਾ, ਇਸ ਕਰਕੇ ਮਹੱਲਾ ਬਣਾਇਆ ਸੀ। ਸਾਨੂੰ ਇਹ ਨਹੀਂ ਸੀ ਕਿਹਾ ਵੀ ਇੱਕ ਦੂਸਰੇ ਉੱਪਰ ਹੋਲੀ ਪਾ ਕੇ ਜਾਂ ਰੰਗ ਪਾ ਕੇ ਇੱਕ ਦੂਸਰੇ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਦਾ ਮਹੱਲਾ ਨਹੀਂ ਕੱਢਣ ਲਈ ਬਣਾਇਆ।
ਜੀ
ਖਾਲਸੇ ਦਾ ਮਹੱਲਾ ਸੀ ਵੀ ਗੱਤਕਾ, ਜੌਹਰਬਾਜ਼ੀਆਂ, ਹੋਰ ਵੀ ਸੰਗਤਾਂ ਦੇ ਦੇਖ ਕੇ ਜੋ ਨਵੀਂ ਪਨੀਰੀ ਆ ਆ ਰਹੀ ਆ, ਉਹਨਾਂ ਨੂੰ ਇਹੀ ਸੰਦੇਸ਼ ਹੈ ਵੀ ਤੁਸੀਂ ਜਦੋਂ ਵੀ ਗੁਰੂ ਧਾਮ, ਕਿਸੇ ਵੀ ਗੁਰੂ ਧਾਮ ਤੇ ਜਾਂਦੇ ਹੋ, ਉੱਥੋਂ ਦਾ ਇਤਿਹਾਸ ਪੜ੍ਹ ਕੇ ਜ਼ਰੂਰ ਆਓ, ਇੱਥੇ ਗੁਰੂ ਸਾਹਿਬ ਜੀ ਨੇ ਕੀ ਕੌਤਕ ਰਚਾਏ ਸਨ ਤੇ ਸਾਨੂੰ ਇੱਥੇ ਆਇਆਂ ਨੂੰ ਕੀ ਉਸ ਚੀਜ਼ ਦਾ ਫਲ ਪ੍ਰਾਪਤ ਹੋਇਆ ਜੀ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਫਤਿਹ। ਸੋ ਸੰਗਤ ਜੀ, ਆਪਾਂ ਕੋਸ਼ਿਸ਼ ਕੀਤੀ ਹੈ ਕਿ ਹੋਲੇ ਮਹੱਲੇ ਦਾ ਜਿਹੜਾ ਕਨਸੈਪਟ ਗੁਰੂ ਸਾਹਿਬ ਨੇ ਬਣਾਇਆ ਸੀ, ਉਸ ਨੂੰ ਵੀ ਜਾਣ ਸਕੀਏ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਕਿਤੇ ਵੀ ਰੰਗਾਂ ਨਾਲ ਖੇਡਣ ਦੀ ਇਜਾਜ਼ਤ ਨਹੀਂ ਦਿੱਤੀ। ਉਹਨਾਂ ਨੇ ਕਿਹਾ ਸੀ ਮੇਰਾ ਖਾਲਸਾ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਲੀ ਤੋਂ ਅਗਲੇ ਦਿਨ ਆਵੇਗਾ ਤੇ ਮਹੱਲਾ ਖੇਡੇਗਾ। ਮਹੱਲੇ ਦਾ ਮਤਲਬ ਸੀ ਸ਼ਸਤਰ ਵਿੱਦਿਆ ਦਾ ਪ੍ਰਯਾਸ ਕਰਨਾ। ਗੁਰੂ ਸਾਹਿਬ ਅ, ਦੋ ਫੌਜਾਂ ਤਿਆਰ ਕਰਦੇ ਸਨ ਤੇ ਜਿਹੜੀ ਫੌਜ ਜਿੱਤ ਜਾਂਦੀ ਸੀ, ਉਸ ਨੂੰ ਫਿਰ ਇਨਾਮਾਂ ਦੇ ਨਾਲ ਨਵਾਜਿਆ ਜਾਂਦਾ ਸੀ। ਇਹ ਇੱਕ ਦੂਰ ਅੰਦੇਸ਼ੀ ਵਾਲਾ ਫੈਸਲਾ ਸੀ ਗੁਰੂ ਸਾਹਿਬ ਦਾ, ਕਿਉਂਕਿ ਗੁਰੂ ਸਾਹਿਬ ਨੂੰ ਪਤਾ ਸੀ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਜੰਗਾਂ ਯੁੱਧਾਂ ਦਾ ਆਵੇਗਾ। ਇਸ ਕਰਕੇ ਗੁਰੂ ਸਾਹਿਬ ਨੇ ਇਹ ਹੋਲਾ ਮਹੱਲਾ ਇੱਕ ਰਿਆਜ਼ ਦੀ ਤਰ੍ਹਾਂ ਜਾਂ ਪ੍ਰਯਾਸ ਦੀ ਤਰ੍ਹਾਂ ਅ, ਸ਼ੁਰੂ ਕੀਤਾ ਸੀ ਕਿ ਹੋਲੇ ਮਹੱਲੇ ਨੂੰ ਅਸੀਂ ਕਿਵੇਂ ਬਣਾਉਣਾ ਹੈ। ਪਰ ਅਸੀਂ ਅੱਜ ਵੀ ਉਹਨਾਂ ਰੰਗਾਂ ਦੇ ਵਿੱਚ ਉਲਝੇ ਹੋਏ ਹਾਂ। ਗੁਰੂ ਸਾਹਿਬ ਕੋਲ ਆਉਂਦੇ ਤੇ ਜ਼ਰੂਰ ਆ ਗੁਰੂ ਦੀ ਖੁਸ਼ੀ ਲੈਣ ਵਾਸਤੇ, ਪਰ ਗੁਰੂ ਦੀ ਗੱਲ ਮੰਨਦੇ ਨਹੀਂ। ਅੱਜ ਵੀ ਨੌਜਵਾਨ ਜਿਹੜੇ ਆ ਹੋਲੀ ਦੇ ਨਾਲ, ਰੰਗਾਂ ਦੇ ਨਾਲ ਹੋਲੀ ਖੇਡੀ ਜਾ ਰਹੀ ਹੈ।